ਲਓ ਜੀ, ਕਰਵਾ ਚੌਥ ਸਪੈਸ਼ਲ ਵੈਰਾਈਟੀ ਆਪਣੇ ਕੋਲੇ ਆ ਗਈ ਹੈ। ਸਪੈਸ਼ਲ ਮੈਂ ਤਾਂ ਕਹਿ ਰਿਹਾ, ਕਲਰ ਚਾਰਟ ਬਹੁਤ ਜ਼ਿਆਦਾ ਸੋਹਣੇ ਆ, ਬਿਲਕੁਲ ਵੱਖਰੇ ਕਲਰ ਚਾਰਟ ਹੋਣੇ ਆ, ਨਿਊ ਕਲਰ ਚਾਰਟ ਆ, ਡਿਜ਼ਾਈਨਿੰਗ ਬਿਲਕੁਲ ਹਟ ਕੇ ਆ। ਸਟਾਕ ਸਾਰਾ ਫੁੱਲ ਵਟਾ ਫੁੱਲ ਆਪਣੇ ਕੋਲੇ ਆ ਗਿਆ। ਸਿਰਫ ਪੰਦਰਾਂ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਡੇ ਇੱਕ ਬਾਹਲਾ ਨਹੀਂ ਤਾਂ ਘੱਟੋ ਘੱਟ ਤਿੰਨ ਚਾਰ ਹਜ਼ਾਰ ਦਾ ਫਾਇਦਾ ਇੱਕ ਡਰੈਸ ਪਿੱਛੇ ਕਰਕੇ ਜਾਵਾਂਗੇ। ਇਹ ਚੀਜ਼ ਹੁਣੇ ਹੀ ਨੋਟ ਕਰ ਲਿਓ ਤੇ ਜਿਹੜੀ ਭੈਣ ਪੰਦਰਾਂ ਮਿੰਟ ਪੂਰੀ ਵੀਡੀਓ ਦੇਖੂਗੀ, ਫਾਇਦਾ ਉਹਦਾ ਹੀ ਹੋਣਾਗਾ, ਨਾਲ ਇਹ ਵੀ ਨੋਟ ਕਰ ਲਿਓ। ਜੇ ਤੁਸੀਂ ਵੀਡੀਓ ਔਨ ਕਰ ਲਈ ਆ ਤਾਂ ਇਹਨੂੰ ਪੂਰੀ ਦੇਖ ਕੇ ਜਾਇਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਰੇਟ, ਕਲਰ ਚਾਰਟ, ਡਿਜ਼ਾਈਨ ਸਾਰਾ ਕੁਝ ਬਿਲਕੁਲ ਵੱਖਰਾ ਮਿਲਣਾ ਔਰ ਰੇਟਾਂ ਜਿਹੜੀ ਲੁੱਟ ਬਾਜ਼ਾਰਾਂ 'ਚ ਮੱਚੀ ਵੀ, ਆਪਾਂ ਤੁਹਾਨੂੰ ਬਿਲਕੁਲ ਘੱਟ ਰੇਟਾਂ ਦੇ ਵਿੱਚ, ਬਹੁਤ ਜਾਇਜ਼ ਜਾਇਜ਼ ਰੇਟਾਂ ਦੇ ਵਿੱਚ ਡਰੈਸਾਂ ਦੇਣੀਆਂ ਨੇ। ਸਾਡਾ ਮਕਸਦ ਇਹ ਹੁੰਦਾ ਕਿ ਵੈਰਾਈਟੀ ਲਿਆਂਦੀ ਤੇ ਕਲੀਅਰ ਕਰਨੀ ਹੁੰਦੀ ਆ। ਹੋਲਸੇਲ ਰੇਟਾਂ ਤੋਂ ਵੀ ਤੁਹਾਨੂੰ ਜਾਇਜ਼ ਰੇਟਾਂ ਤੇ ਦੇਵਾਂਗੇ। ਪੂਰੀ ਵੀਡੀਓ ਦੇਖਿਓ। ਲਓ ਜੀ, ਆਹ ਆਰਟੀਕਲ ਚੈੱਕ ਕਰ ਲਓ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ, ਬਿਲਕੁਲ ਵੱਖਰਾ ਆਰਟੀਕਲ ਆ। ਲਓ ਜੀ, ਕਰ ਲਓ ਚੈੱਕ, ਬਹੁਤ ਸੋਹਣਾ ਆਰਟੀਕਲ ਆ, ਫੁੱਲ ਧੁੰਮਾ ਪਾਉਂਦਾ ਪਿਆ ਇਸ ਟਾਈਮ ਸਾਡੇ ਕੋਲੇ। ਕਰਵਾ ਚੌਥ ਤੇ ਡਰੈਸ ਫੁੱਲੀਆਂ ਆ ਚੁੱਕੀਆਂ। ਲਓ ਜੀ, ਨੀਚੇ ਪਲਾਜ਼ੋ ਦਾ ਵਰਕ ਚੈੱਕ ਕਰ ਲਓ ਔਰ ਡਰੈਸ ਦੇ ਉੱਪਰ ਚੈੱਕ ਕਰ ਲਓ। ਸ਼ਾਰਟ ਦੇ ਵਿੱਚ ਡਰੈਸ ਆ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। ਜਿਹੜੀਆਂ ਵੀ ਡਰੈਸਾਂ ਤੁਹਾਨੂੰ ਦਿਖਾਉਣੀਆਂ, ਸਾਰੀਆਂ ਹੀ ਅਲਟਰੇਸ਼ਨ ਹੋ ਜਾਣਗੀਆਂ, ਅੰਦਰ ਇਹਨਾਂ ਦੇ ਮਾਰਜਨ ਹੈਗਾ ਗਾ, ਨਾਲ ਦੀ ਨਾਲ ਕਰ ਲਿਓ ਨੋਟ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸ਼ਾਨਦਾਰ ਆ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ ਕਰੋ ਚੈੱਕ, ਓਕੇ ਰਿਪੋਰਟ ਪੀਸ ਆ ਬਿਲਕੁਲ। ਲਓ ਜੀ, ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਵਨ ਪੀਸ ਦੇ ਵਿੱਚ। ਲਓ ਜੀ, ਨੀਚੇ ਘੇਰਾ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਪੀਸ ਆ, ਬਹੁਤ ਸ਼ਾਨਦਾਰ ਡਰੈਸ ਆ, ਖਿੜਮਾ ਜਿਹਾ ਕਲਰ ਆ, ਕਰਵਾ ਚੌਥ ਦੇ ਸਪੈਸ਼ਲ ਕਲਰ ਨੇਗੇ, ਓਕੇ ਰਿਪੋਰਟ ਪੀਸ ਆ। ਫਟਾਫਟ ਬੁੱਕ ਕਰ ਸਕਦੇ ਹੋ ਤੁਸੀਂ, ਨੰਬਰ ਸਾਡਾ ਉੱਪਰ ਪਾਇਆ ਵਾ। ਬਾਕੀ ਵੈਰਾਈਟੀ ਫੁੱਲ ਆ ਚੁੱਕੀ ਹੈ। ਸਾਰੀਆਂ ਭੈਣਾਂ Vivek Garments Nihal Singh wala Barnala road 'ਤੇ ਪਹੁੰਚ ਜਾਓ। ਬਾਕੀ ਜਿਹੜੀਆਂ ਭੈਣਾਂ ਸਾਡੀਆਂ ਦੂਰ ਬੈਠੀਆਂ ਨੇ, ਨਹੀਂ ਆ ਸਕਦੇ, ਔਨਲਾਈਨ ਤੁਸੀਂ ਮੰਗਵਾਉਣਾ ਗਾ, ਨੰਬਰ ਸਾਡਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਅਸੀਂ ਤੁਹਾਨੂੰ ਭੇਜ ਦਾਂਗੇ। ਔਰ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਕੋਰੀਅਰ ਪਹੁੰਚ ਜੂਗਾ, ਇਹ ਵੀ ਨੋਟ ਕਰ ਲਿਓ ਨਾਲ ਦੀ ਨਾਲ, ਦੋ ਦਿਨ ਦੇ ਵਿੱਚ ਵਿੱਚ ਕੋਰੀਅਰ ਤੁਹਾਡੇ ਕੋਲ ਪਹੁੰਚ ਜਾਏਗਾ। ਲਓ ਜੀ, ਦੁਪੱਟਾ ਚੈੱਕ ਕਰੋ, ਪੂਰਾ ਕਢਾਈ ਵਾਲਾ ਹੋਊਗਾ। ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਪੀਸ ਹੋਣਗੇ, ਬਿਲਕੁਲ ਸ਼ਾਨਦਾਰ। ਉਸ ਤੋਂ ਬਾਅਦ ਅਗਲਾ ਬਿਲਕੁਲ ਨਵਾਂ ਕਲਰ। ਤਾਂ ਹੀ ਤੁਹਾਨੂੰ ਚੱਲਦੀ ਵੀਡੀਓ 'ਚ ਮੈਂ ਸਾਰੀਆਂ ਭੈਣਾਂ ਨੂੰ ਕਿਹਾ ਸੀ ਵੀ ਕਲਰ ਚਾਰਟ ਬਿਲਕੁਲ ਵੱਖਰੇ ਆਉਣੇ ਆ। ਬਹੁਤ ਸੋਹਣਾ ਕਲਰ ਆ ਜੀ, ਨੀਚੇ ਹੋਇਆ ਵਾ ਕੰਮ ਘੇਰੇ 'ਤੇ ਚੈੱਕ ਕਰ ਲਓ ਕਿੰਨਾ ਸ਼ਾਨਦਾਰ ਆ ਜੀ। ਔਰ ਬਾਜੂ ਚੈੱਕ ਕਰ ਲਓ ਕਿੰਨੇ ਸੋਹਣੇ ਆ, ਬਿਲਕੁਲ ਅਲੱਗ ਆਈਟਮ ਆ, ਵੱਖਰਾ ਡਿਜ਼ਾਈਨ ਆ। ਲਓ ਜੀ, ਔਰ ਨਾਲ ਆ ਗਿਆ ਇਹਦਾ ਓਪਨ ਗਰਾਰਾ ਨੀਚੇ ਤੋਂ। ਬਹੁਤ ਸੋਹਣੇ ਸੋਹਣੇ ਆਰਟੀਕਲ ਦੇਣੇ ਆ ਤੁਹਾਨੂੰ ਇਹ ਵੀਡੀਓ ਵਿੱਚ, ਬਣੇ ਰਹੋ। ਆ ਲਓ ਜੀ, ਰੇਟ ਦੱਸੂਗਾ ਵੀਡੀਓ ਦੇ ਐਂਡ ਤੇ। ਜਿਹੜਾ ਪੰਦਰਾਂ ਮਿੰਟ ਪੂਰੀ ਵੀਡੀਓ ਭੈਣ ਦੇਖ ਜੂਗੀ, ਉਹਨਾਂ ਦੀ ਵੱਡੇ ਫਾਇਦੇ ਹੋਣੇ ਆ, ਇਹ ਚੀਜ਼ ਨੋਟ ਕਰ ਲਿਓ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈਗਾ। ਲਓ ਜੀ, ਕਰੋ ਚੈੱਕ, ਦੁਪੱਟਾ ਬਹੁਤ ਜ਼ਿਆਦਾ ਸ਼ਾਨਦਾਰ ਹੈਗਾ। ਹੈਲੋ, ਉਸ ਤੋਂ ਬਾਅਦ ਦਿੰਦੇ ਹਾਂ ਤੁਹਾਨੂੰ ਅਗਲਾ ਕਲਰ। ਲਓ ਜੀ, ਆਹ ਲਓ ਜੀ, ਸ਼ਾਰਟ ਦੇ ਵਿੱਚ ਸਾਰੀ ਵੀਡੀਓ 'ਚ ਮਿਕਸ ਵੈਰਾਈਟੀ ਤੁਹਾਨੂੰ ਆਉਣੀ ਆ, ਲੌਂਗ, ਸ਼ਾਰਟ, ਸਲੀਵਲੈਸ ਸਾਰੀ ਡਰੈਸਸ ਆ ਜਾਣੀਆਂ। ਲਓ ਜੀ, ਚੈੱਕ ਕਰੋ ਕਿੱਡਾ ਘੈਂਟ ਕਲਰ ਆ, ਹੈਂਡ ਵਰਕ ਦਾ ਹੋਇਆ ਵਾ ਕੰਮ ਉੱਪਰ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ ਜੀ। ਲਓ, ਨਾਲ ਆ ਗਿਆ ਇਹਦਾ ਗਰਾਰਾ, ਬਹੁਤ ਜ਼ਿਆਦਾ ਸ਼ਾਨਦਾਰ ਆ, ਡੰਮੀ ਤੇ ਪਾਈ ਬਹੁਤ ਵਧੀਆ ਲੱਗੀ ਸੀ ਇਹ। ਰੀਲ ਪਾਉਣੀ ਹੈ ਤੁਹਾਨੂੰ, ਘੰਟੇ ਕੁ ਤੱਕ ਪਾਉਂਦੇ ਆ, ਸੋ ਫਟਾਫਟ ਬੁੱਕ ਕਰ ਲਓ। ਦੇਖੋ ਨੀਚੇ ਕੰਮ ਹੋਇਆ ਵਾ ਬਾਟਮ 'ਤੇ। ਆ ਲਓ ਜੀ, ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਆ ਲਓ, ਦੇਖੋ ਕਿੱਡਾ ਘੈਂਟ ਡਿਜ਼ਾਈਨ ਬਣਿਆ ਹੋਇਆ ਨੀਚੇ ਤੋਂ। ਸੋ ਸੇਮ ਪੈਟਰਨ ਤੁਹਾਨੂੰ ਉੱਪਰ ਮਿਲ ਜਾਣਾ ਜੀ ਸ਼ਰਟ ਦੇ ਉੱਪਰ। ਦੇਖੋ ਗਰਾਰਾ ਦੇਖੋ ਪਹਿਲਾਂ ਕਿੰਨਾ ਸ਼ਾਨਦਾਰ ਹੈ ਜੀ। ਹੈਲੋ, ਕਰੋ ਚੈੱਕ, ਲਓ ਜੀ, ਕਰੋ ਚੈੱਕ। ਆ ਲਓ, ਇਹ ਆ ਗਿਆ ਇਹਦਾ ਗਰਾਰਾ। ਆ ਲਓ ਜੀ, ਇਹ ਆ ਗਿਆ ਇਹਦਾ ਗਰਾਰਾ। ਉਸ ਤੋਂ ਬਾਅਦ ਨਾਲ ਆ ਗਿਆ ਇਹਦਾ ਦੁਪੱਟਾ ਪੂਰਾ ਹੈਵੀ। ਲਓ ਜੀ, ਆਹ ਆ ਗਿਆ ਇਹਦਾ ਦੁਪੱਟਾ ਨਾਲ। ਲਓ ਜੀ, ਦੇਖੋ, ਦੁਪੱਟੇ ਦੇ ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਬਿਲਕੁਲ ਪ੍ਰੋਪਰ ਸਾਈਜ਼ ਹੋਣਗੇ। ਉਸ ਤੋਂ ਬਾਅਦ ਆ ਗਿਆ, ਆ ਲਓ ਜੀ ਨਾਲ, ਆ ਲਓ ਜੀ, ਚੈੱਕ ਕਰੋ ਨਾਲ ਦੀ ਨਾਲ ਕਿੱਡੇ ਘੈਂਟ ਡਿਜ਼ਾਈਨ ਇਹਦੇ ਬਾਜੂ ਵਿੱਚ ਲੱਗੇ ਹੋਏ ਆ। ਤੁਸੀਂ ਬਾਜੂ ਨਾਲ ਇਹਦੀ ਲਗਵਾ ਸਕਦੇ ਹੋ ਅਗਰ ਲਗਵਾਉਣਾ ਚਾਹੁੰਦੇ ਹੋ। ਪਲੇਨ ਇਹਦਾ ਪਲਾਜ਼ੋ ਆ ਗਿਆ ਨਾਲ, ਦੁਪੱਟਾ ਬਹੁਤ ਸੋਹਣਾ ਗਾ। ਸੋ ਸਾਰਿਆਂ ਦੇ ਜਿਹੜੇ ਸਾਈਜ਼ ਆ ਬਿਲਕੁਲ ਅਲੱਗ-ਅਲੱਗ ਸਾਈਜ਼ ਤੋਂ ਲੈ ਕੇ double X L, three, four, five X L ਤੱਕ ਵੀ ਡਰੈਸ ਤੁਹਾਨੂੰ ਮਿਲ ਜਾਣੀ ਹੈ ਆਪਣੇ ਕੋਲੇ।
ਐਮ ਹੋਣਗੇ।
ਡਿਜ਼ਾਈਨਿੰਗ ਸਾਰੇ ਅਲੱਗ-ਅਲੱਗ ਹੋਣੇ ਆ ਜੀ ਔਰ ਕਲਰ ਚਾਰਟ ਬਿਲਕੁਲ ਨਵੇਂ ਆ, ਚੈੱਕ ਕਰੀ ਚਲੋ। ਦੇਖੋ, ਬਾਜੂ ਉੱਪਰ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਚੈੱਕ ਕਰ ਸਕਦੇ ਆ ਤੁਸੀਂ। ਸਪੈਸ਼ਲੀ Karwa Chauth ਦੀ ਵੈਰਾਈਟੀ ਆ। ਕਲਰ ਚਾਰਟ ਸਾਰੇ ਤੁਹਾਨੂੰ ਇਹ 'ਚ ਡਾਰਕ ਸਾਡੇ ਕੋਲੇ ਜ਼ਿਆਦਾ ਮਿਲਣਗੇ। ਆਈਸਕ੍ਰੀਮ ਕਲਰ ਚਾਰਟ ਇਸ ਵਾਰੀ ਨਹੀਂ ਲੈ ਕੇ ਆਉਂਦੇ ਆਪਾਂ, ਕਿਉਂਕਿ Karwa Chauth 'ਤੇ ਭੈਣਾਂ ਦੀ ਜਿਹੜੀ ਡਿਮਾਂਡ ਹੁੰਦੀ ਹੈ, ਸਭ ਤੋਂ ਪਹਿਲੀ ਡਿਮਾਂਡ ਹੁੰਦੀ ਆ ਡਾਰਕ ਸ਼ੇਡ ਕਲਰ ਦੀ। ਲਓ ਜੀ, ਮਜੈਂਟਾ ਕਲਰ ਦਾ ਕਿੰਨਾ ਸੋਹਣਾ ਪੀਸ ਹੈਗਾ, ਚੈੱਕ ਕਰ ਲਓ ਤੁਸੀਂ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਲਓ, ਕਰ ਲਓ ਚੈੱਕ। ਆ ਲਓ ਜੀ, ਸਾਰਾ ਵਰਕ ਹੋਇਆ ਵਾ, ਦੁਪੱਟਾ ਕਿੰਨਾ ਸ਼ਾਨਦਾਰ ਆ। ਲਓ ਜੀ, ਨਾਲ ਤੁਹਾਨੂੰ ਦੁਪੱਟੇ ਦੀ ਕਰਵਾ ਦਈਏ ਨਿਗਾਹ, ਪ੍ਰੋਪਰ ਸਾਈਜ਼ ਹੋਣਗੇ। ਔਰ ਨਾਲ ਦੀ ਨਾਲ ਜਿਹੜੀਆਂ ਭੈਣਾਂ ਪਹਿਲੀ ਵਾਰੀ ਪੇਜ ਤੇ ਆਈਆਂ, ਪੇਜ ਕਰ ਲਿਓ ਸਬਸਕ੍ਰਾਈਬ ਆਪਣਾ। ਲਓ ਜੀ, ਕਰੋ ਚੈੱਕ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ ਯੈਲੋ ਸ਼ੇਡ ਦੇ ਵਿੱਚ। ਲਓ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਸੀ, ਗ੍ਰੀਨ ਦਾ ਕੰਬੀਨੇਸ਼ਨ ਆ, ਨਾਲ ਗਲੇ ਦਾ ਸਾਰਾ ਕੰਮ ਹੋਇਆ ਵਾ, ਬਾਜੂ ਅੰਦਰ ਲੱਗੇ ਹੋਏ ਆ। ਅਗਰ ਤੁਸੀਂ ਲਗਵਾਉਣੇ ਆ, ਲਗਵਾ ਸਕਦੇ ਹੋ ਨਾਲ ਇਹਦੇ ਬਾਜੂ ਨਾਲ। ਆ ਲਓ ਜੀ, ਔਰ ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ ਜੀ, ਕਰ ਲਓ ਚੈੱਕ। ਲਓ, ਉਸ ਤੋਂ ਬਾਅਦ ਆ ਗਿਆ ਅਗਲਾ ਕਲਰ, ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ, ਚੈੱਕ ਕਰ ਲਓ ਤੁਸੀਂ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਆ ਲਓ, ਔਰੰਜ ਕਲਰ, ਸਾਰੇ ਡਾਰਕ ਕਲਰ ਚਾਰਟ ਦੇਣੇ ਆ ਬਿਲਕੁਲ ਵੱਖਰੇ ਤੁਹਾਨੂੰ। ਆ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਹੈਗਾ, ਬਿਲਕੁਲ ਓਕੇ ਰਿਪੋਰਟ ਪੀਸ। ਲਓ ਜੀ, ਕਰੋ ਚੈੱਕ, ਕਿੰਨਾ ਜਗਮਗ ਕਰਦਾ ਪਿਆ ਸੂਟ ਹੈ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ, ਬਹੁਤ ਸ਼ਾਨਦਾਰ ਪੀਸ ਹੈਗਾ। ਉਸ ਤੋਂ ਬਾਅਦ ਦੇਖੋ ਜੀ, ਇਹਦਾ ਗਰਾਰਾ ਬਹੁਤ ਸੋਹਣਾ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਬਣਿਆ ਹੋਇਆ, ਓਕੇ ਰਿਪੋਰਟ ਪੀਸ ਆ, ਬਿਲਕੁਲ ਬਿਲਕੁਲ ਓਕੇ ਰਿਪੋਰਟ ਪੀਸ। ਲਓ ਜੀ, ਕਰੋ ਚੈੱਕ। ਹੈਲੋ, ਕਰ ਲਓ ਚੈੱਕ ਧਿਆਨ ਦੇ ਨਾਲ। ਸਾਰੀ ਵੈਰਾਈਟੀ ਭੈਣਾਂ ਵਾਸਤੇ ਫੁੱਲ ਬਟਾ ਫੁੱਲ ਆ ਗਈ ਆ। ਪੰਦਰਾਂ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨ ਆਪਾਂ ਦੇ ਦੇਣੇ ਆ। ਲਓ ਜੀ, ਔਰ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਆਹ ਲਓ ਜੀ, ਦੁਪੱਟਾ ਦੇਖੋ ਕਿੱਡਾ ਜ਼ਿਆਦਾ ਘੈਂਟ ਹੈਗਾ। ਆਹ ਲਓ, ਕਰ ਲਓ ਚੈੱਕ। ਲਓ ਜੀ, ਪ੍ਰੋਪਰ ਸਾਈਜ਼ਸ, ਗ੍ਰੇਸ ਦੇਖੋ ਦੁਪੱਟੇ ਦੀ ਕਿੰਨੀ ਜ਼ਿਆਦਾ ਹੈਗੀ, ਬਿਲਕੁਲ ਓਕੇ ਰਿਪੋਰਟ ਹੈਗਾ, ਬਹੁਤ ਜ਼ਿਆਦਾ ਗ੍ਰੇਸ ਆ। ਸੂਟ ਤਾਂ ਬਿਲਕੁਲ ਬਿਲਕੁਲ ਹੀ ਹਟ ਕੇ ਆ ਸਾਰਿਆਂ ਤੋਂ, ਬਹੁਤ ਜ਼ਿਆਦਾ ਪਿਆਰਾ ਹੈਗਾ। ਫਟਾਫਟ ਕਰ ਲਓ ਬੁੱਕ ਤੁਸੀਂ, ਜਿਹੜੀਆਂ ਭੈਣਾਂ ਨੇ ਦੂਰ ਬੈਠੀਆਂ ਸਾਡੇ ਕੋਲੋਂ ਔਨਲਾਈਨ ਮੰਗਵਾਉਣਾ ਉਹਨਾਂ ਨੇ। ਆਹ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ। ਲਓ ਜੀ, ਪਹਿਲਾਂ ਤਾਂ ਗਲੇ ਦਾ ਕੰਮ ਚੈੱਕ ਕਰ ਲਓ ਜੀ, ਡਬਲ ਐਕਸਲ ਦਾ ਸਾਈਜ਼ ਆ ਇਹ, ਨਾਲ ਦੁਪੱਟਾ ਆ ਗਿਆ।
ਔਰ ਨਾਲ ਆ ਗਿਆ ਇਹਦਾ ਪਲਾਜ਼ੋ। ਔਰ ਵੀਡੀਓ ਫਟਾਫਟ ਸ਼ੇਅਰ ਕਰ ਦਿਓ ਜੀ ਨਾਲ ਦੀ ਨਾਲ, ਕਿਉਂਕਿ ਤੁਹਾਡੇ ਜਿਹੜੇ ਰਿਲੇਟਿਵ ਨੇ, ਫਰੈਂਡ ਸਰਕਲ ਦੇ ਵਿੱਚ ਨੇ, ਉਹਨਾਂ ਦਾ ਵੀ ਫਾਇਦਾ ਹੋ ਜਾਵੇ। ਫਟਾਫਟ ਵੀਡੀਓ ਸ਼ੇਅਰ ਸਾਰਿਆਂ ਕੋਲੇ, ਗਰੁੱਪਾਂ 'ਚ, WhatsApp, Facebook ਦੇ ਜਿਹੜੇ ਵੀ ਤੁਹਾਡੇ ਕੰਟੈਕਟ 'ਚ ਹੈਗੇ, ਤੁਸੀਂ ਪਾ ਦਿਓ ਫਟਾਫਟ ਜੀ, ਜਿਹੜੇ ਭੈਣਾਂ ਕੋਲੇ ਵੀਡੀਓ ਆਪਣੀ ਪਹੁੰਚ ਚੁੱਕੀ ਆ। ਉਸ ਤੋਂ ਬਾਅਦ ਦੇਖ ਲਓ ਜੀ ਅਗਲਾ ਕਲਰ। ਕਲਰ ਚਾਰਟ ਬਿਲਕੁਲ ਤੁਹਾਨੂੰ ਹਟ ਕੇ ਮਿਲਣੀ ਆ ਸਾਰੇ। ਆ ਲਓ ਜੀ, ਲਓ ਡਿਜ਼ਾਈਨਿੰਗ ਵੀ ਇੱਕ ਤੋਂ ਇੱਕ ਹਟ ਕੇ ਮਿਲਣੀ ਆ, ਹਰ ਇੱਕ ਦੂਸਰਾ ਪੀਸ ਨਾਲੋਂ ਵੱਖਰਾ ਹੋਊਗਾ ਜੀ, ਕਿਉਂ ਡਿਜ਼ਾਈਨਿੰਗ ਬਹੁਤ ਜ਼ਿਆਦਾ ਆ ਚੁੱਕੀ ਹੈ ਆਪਣੇ ਕੋਲੇ Vivek Garments Nihal Singh wala ਤੇ। ਲਓ ਜੀ, ਨਾਲ ਆ ਗਿਆ ਇਹਦਾ ਆ ਲਓ ਗਰਾਰਾ, ਚੈੱਕ ਕਰੋ ਕਿੰਨਾ ਸ਼ਾਨਦਾਰ ਹੈ ਜੀ। ਲਓ ਬਾਟਮ ਤੇ ਹੋਇਆ ਕੰਮ ਚੈੱਕ ਕਰੋ ਕਿੰਨਾ ਘੈਂਟ ਹੈਗਾ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ, ਦੇਖੋ ਇਦਾਂ ਬਣਨਾ ਗਾ ਬਿਲਕੁਲ, ਨਾਲ ਦੁਪੱਟਾ ਇਹਦਾ। ਲਓ ਜੀ, ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਦੁਪੱਟਾ ਜੀ ਇਹਦਾ। ਆ ਲਓ ਜੀ, ਅਗਲਾ ਆ ਗਿਆ ਪੀਸ ਇਹਦਾ, ਬਿਲਕੁਲ ਓਕੇ ਰਿਪੋਰਟ ਪੀਸ। ਲਓ ਜੀ, ਕਰੋ ਚੈੱਕ। ਹੈਲੋ, ਬਹੁਤ ਸ਼ਾਨਦਾਰ ਪੀਸ ਹੈਗਾ। ਆਹ ਦੇਖੋ ਸਾਰੇ ਦਾ ਬਾਟਮ ਦਾ ਵਰਕ, ਨੀਚੇ ਤੋਂ ਬਹੁਤ ਸੋਹਣੀ ਕਢਾਈ ਹੋਈ ਵੀ ਆ। ਲਓ ਜੀ, ਸੂਟ ਦਾ ਕਰੋ ਬਿਲਕੁਲ ਨੇੜੇ ਤੋਂ ਕਰਕੇ ਦਰਸ਼ਨ। ਜਿਵੇਂ ਜਿਵੇਂ ਤੁਹਾਨੂੰ ਵੈਰਾਈਟੀ ਲੱਗੀ ਆ ਸੱਤ ਮਿੰਟ ਦੀ ਵੀਡੀਓ ਦੇ ਵਿੱਚ ਆ ਕੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਨੀਚੇ ਇੱਕ ਲਾਈਕ ਕਮੈਂਟ ਜ਼ਰੂਰ ਕਰ ਦਿਓ ਨਾਲ ਦੀ ਨਾਲ ਜੀ। ਆ ਲਓ ਜੀ, ਉਸ ਤੋਂ ਬਾਅਦ ਆ ਗਈ ਔਰੇਂਜ ਕਲਰ ਦੇ ਵਿੱਚ ਡਰੈਸ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਆ ਲਓ, ਕਰੋ ਚੈੱਕ, ਬਹੁਤ ਸ਼ਾਨਦਾਰ ਪੀਸ ਹੈਗਾ। ਲਓ ਜੀ, ਦੇਖੋ ਬਿਲਕੁਲ ਓਕੇ ਰਿਪੋਰਟ ਪੀਸ ਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਲਓ ਜੀ, ਗ੍ਰੀਨ ਕਲਰ ਦੇ ਵਿੱਚ ਬਿਲਕੁਲ ਵੱਖਰਾ ਆਰਟੀਕਲ ਆ, ਬਹੁਤ ਸੋਹਣਾ ਕਲਰ ਹੈਗਾ, ਬਿਲਕੁਲ ਜੈਨੂਅਨ ਚੀਜ਼ ਹੈਗੀ, ਬਹੁਤ ਪਿਆਰਾ। ਲਓ ਜੀ, ਬਹੁਤ ਸੋਹਣਾ ਡਰੈਸ ਹੈਗਾ। ਲਓ ਜੀ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ, ਬਹੁਤ ਸ਼ਾਨਦਾਰ ਪੀਸ ਹੈਗਾ। ਨਾਲ ਇਹਦਾ ਗਰਾਰਾ ਆ ਗਿਆ, ਬਹੁਤ ਪਿਆਰਾ ਕੱਪੜਾ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਲਓ ਜੀ, ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ ਜੀ, ਕਰੋ ਚੈੱਕ, ਬਹੁਤ ਜ਼ਿਆਦਾ ਪਿਆਰਾ। ਲਓ ਜੀ, ਨੀਚੇ ਬਾਟਮ ਤੇ ਹੋਇਆ ਵਾ ਵਰਕ। ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਪੀਸ ਹੈਗਾ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਸ਼ਾਨਦਾਰ ਹੈ। ਲਓ, ਹੈਲੋ, ਦੁਪੱਟਾ ਵੀ ਪੂਰਾ ਸ਼ਾਨਦਾਰ ਹੋਊਗਾ। ਸੋ ਪੂਰੀ ਵੀਡੀਓ ਤੇ ਬਣੇ ਰਹੋ, ਜਿਹੜੇ ਪ੍ਰਾਈਸ ਆ ਤੁਹਾਨੂੰ ਦੱਸਦੇ ਐਂਡ ਤੇ। ਲਓ ਜੀ, ਕਰੋ ਚੈੱਕ। ਆ ਲਓ, ਉਸ ਤੋਂ ਬਾਅਦ ਆ ਗਿਆ ਜੀ ਅਗਲਾ ਕਲਰ। ਲਓ ਜੀ, ਲਾਈਕ ਕਮੈਂਟ ਜ਼ਰੂਰ ਨਾਲ ਦੀ ਨਾਲ ਕਰ ਦਿਓ ਜੀ, ਜਿੱਦਾਂ ਦਾ ਤੁਹਾਡੇ ਕੋਲੇ ਵੀਡੀਓ ਆਪਣੀ ਪਹੁੰਚੀ ਜਾਂਦੀ ਆ। ਸੋ ਫਟਾਫਟ ਲਾਈਕ ਔਰ ਕਮੈਂਟ ਇੱਕ ਨਾਲ ਜ਼ਰੂਰ ਕਰ ਦਿਓ। ਲਓ ਜੀ, ਔਰੇਂਜ ਕਲਰ ਦੇ ਵਿੱਚ ਨਾਲ ਪਲਾਜੋ। ਇਹ ਸਾਈਜ਼ ਹੈਗਾ ਮੀਡੀਅਮ ਔਰ ਲਾਰਜ ਵਾਲਿਆਂ ਭੈਣਾਂ ਵਾਸਤੇ, ਕਿਉਂਕਿ ਛੋਟੇ ਵੱਡੇ ਸਾਰੇ ਸਾਈਜ਼ ਆਪਾਂ ਮੰਗਵਾਏ ਹੋਏ ਆ।
ਆ ਲਓ ਜੀ, ਕਰੋ ਚੈੱਕ। ਵੈਰਾਈਟੀ ਦੇਖੋ ਪੂਰੀ ਬਾਈ ਆਈ ਪਈ ਹੈ ਆਪਣੇ ਕੋਲੇ। ਦਸ ਮਿੰਟ ਦੀ ਵੀਡੀਓ ਤਕਰੀਬਨ ਹੋ ਚੁੱਕੀ ਹੈ ਤੇ ਹਜੇ ਵੀ ਵੈਰਾਈਟੀ ਫੁੱਲ ਪਈ ਹੈ। ਸਾਰੀ ਵੈਰਾਈਟੀ ਤੁਹਾਨੂੰ ਇੱਕ ਵਾਰੀ ਨਿਗਾਹ ਕਰਵਾ ਦੇਵਾਂ। ਹਜੇ ਤਾਂ ਸਿਰਫ ਅਸੀਂ ਇੱਕ ਪੋਲੀਥੀਨ ਹੀ ਖੋਲ੍ਹਿਆ ਹੈਗਾ ਵੱਡਾ, ਬਾਕੀ ਹਜੇ ਬੰਦ ਪਏ, ਉਹ ਰੈਕ 'ਚ ਲਾ ਦਿੰਦੇ ਹਾਂ, ਫਿਰ ਬਾਹਲੀ ਲੰਬੀ ਵੀਡੀਓ ਚਲੀ ਜਾਊਗੀ। ਸੋ ਤੁਸੀਂ ਫਟਾਫਟ ਇਹਦਾ ਚੈੱਕ ਕਰ ਲਓ। ਲਓ ਜੀ, ਦੇਖੋ ਕਲਰ ਚਾਰਟ ਕਿੰਨਾ ਸੋਹਣਾ ਹੈਗਾ। ਇਹਦਾ ਪਲਾਜ਼ੋ ਵੀ ਬਹੁਤ ਪਿਆਰਾ ਹੋਊਗਾ। ਲਓ ਜੀ, ਆਹ ਦੁਪੱਟਾ ਆ ਗਿਆ ਇਹਦੇ ਨਾਲ। ਆਹ ਲਓ ਜੀ, ਆਹ ਆ ਗਿਆ ਇਹਦਾ ਪਲਾਜ਼ੋ। ਲਓ ਜੀ, ਬਹੁਤ ਸ਼ਾਨਦਾਰ ਪਲਾਜ਼ੋ ਹੈ ਜੀ ਇਹਦਾ। ਆਹ ਲਓ, ਕਰ ਲਓ ਚੈੱਕ। ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਆਹ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ। ਲਓ ਜੀ, ਕਰੋ ਚੈੱਕ। ਆਹ ਲਓ ਜੀ, ਬਹੁਤ ਪਿਆਰਾ ਆਰਟੀਕਲ ਆ, ਬਹੁਤ ਸੋਹਣਾ, ਬਿਲਕੁਲ ਕੱਟ ਵਾਲਾ ਡਿਜ਼ਾਈਨ ਹੈ ਜੀ। ਨਾਲ ਦੁਪੱਟਾ ਆ ਗਿਆ ਔਰ ਨਾਲ ਇਹਦਾ ਆ ਗਿਆ ਪਲਾਜ਼ੋ। ਸਾਰਾ ਕੰਪਲੀਟ ਸੈੱਟ ਹੋਊਗਾ, ਚੈੱਕ ਕਰ ਸਕਦੇ ਆ ਤੁਸੀਂ। ਆ ਲਓ ਜੀ, ਤੁਹਾਨੂੰ ਮੈਂ ਥੋੜ੍ਹਾ ਦੂਰ ਤੋਂ ਕਰਕੇ ਦਿਖਾ ਦੇਵਾਂ। ਆ ਲਓ, ਇਹ ਵਾਲਾ ਦਾ ਪਲਾਜ਼ੋ ਆ ਗਿਆ। ਅਗਰ ਲੈਂਥ ਦੀ ਔਰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ ਜੀ। ਲਓ, ਕਰ ਲਓ ਚੈੱਕ। ਸੋ ਉਸ ਤੋਂ ਬਾਅਦ ਬਿਲਕੁਲ ਅਲੱਗ ਸ਼ੇਡ, ਅਲੱਗ ਕਲਰ। ਲਓ ਜੀ, ਡਿਜ਼ਾਈਨਿੰਗ ਦੇਖੋ ਬਿਲਕੁਲ ਹਟ ਕੇ ਹੈ। ਨੀਚੇ ਤੋਂ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਗਲੇ ਦਾ ਕੰਮ ਚੈੱਕ ਕਰ ਲਓ ਜੀ, ਔਰ ਨੀਚੇ ਆ ਲਓ, ਚੈੱਕ ਕਰ ਲਓ। ਆ ਲਓ ਜੀ, ਬਾਟਮ ਤੇ ਵਰਕ ਹੋਇਆ ਵਾ ਸਾਰਾ ਨਾਲ ਦਾ ਸੇਮ ਪਲਾਜੋ ਉੱਪਰ। ਔਰ ਆ ਲਓ ਜੀ, ਇੱਦਾਂ ਚੈੱਕ ਕਰ ਲਓ, ਇੱਦਾਂ ਬਣਨਾ ਸੂਟ ਇਹ। ਬਹੁਤ ਪਿਆਰਾ ਆਰਟੀਕਲ ਆ। ਲਓ ਜੀ, ਕਰੋ ਚੈੱਕ। ਔਰ ਦੁਪੱਟਾ ਵੀ ਤੁਹਾਨੂੰ ਦਿਖਾ ਦਈਏ, ਦੁਪੱਟੇ ਦੀ ਸਾਈਜ਼ ਦੀ ਕੋਈ ਦਿੱਕਤ ਨਹੀਂ ਹੋਊਗੀ, ਪੂਰਾ ਹੈਵੀ ਦੁਪੱਟਾ ਹੋਊਗਾ ਇਹਦੇ ਨਾਲ। ਆ ਲਓ ਜੀ, ਦੁਪੱਟਾ ਵੀ ਪੂਰਾ ਹੈਵੀ ਹੋਊਗਾ। ਲਓ ਜੀ, ਕਰੋ ਚੈੱਕ। ਆ ਲਓ, ਦੁਪੱਟਾ ਵੀ ਪੂਰਾ ਹੈਵੀ ਹੋਊਗਾ। ਲਓ, ਕਰੋ ਚੈੱਕ ਜੀ। ਉਸ ਤੋਂ ਬਾਅਦ ਅਗਲਾ ਕਲਰ ਆ ਗਿਆ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ, ਬਿਲਕੁਲ ਨਿਊ ਕਲਰ, ਬਿਲਕੁਲ ਹਟ ਕੇ ਕਲਰ ਆ। ਸੋ ਜਿਹੜਾ ਵੀ ਤੁਸੀਂ ਇਹ 'ਚੋਂ ਬੁੱਕ ਕਰਨਾ ਪੀਸ ਫਟਾਫਟ ਕਰ ਸਕਦੇ ਹੋ ਜੀ, ਕਿਉਂਕਿ ਤਿਉਹਾਰਾਂ ਦਾ ਟਾਈਮ ਆ, ਵੈਰਾਈਟੀ ਆਉਂਦੀ ਨਾਲ ਦੀ ਨਾਲ ਕਲੀਅਰ ਹੋ ਜਾਂਦੀ ਆ। ਸੋ ਜਿਹੜੀਆਂ ਵੀ ਭੈਣਾਂ ਨੇ ਔਨਲਾਈਨ ਮੰਗਵਾਉਣਾ ਹੈਗਾ, ਇਹ ਤੋਂ ਸਕਰੀਨਸ਼ਾਟ ਲੈ ਕੇ ਸਾਨੂੰ ਪਾ ਦਿਓ। ਡਰੈਸ ਬਹੁਤ ਜ਼ਿਆਦਾ ਪਿਆਰੀ ਹੈ ਜੀ ਆਹ। ਆ ਲਓ, ਚੈੱਕ ਕਰ ਲਓ, ਸਕਰਟ ਦੇ ਨਾਲ ਆ, ਬਿਲਕੁਲ ਅਲੱਗ ਜਿਹੀ ਚੀਜ਼ ਆ। ਲਓ, ਸਕਰਟ ਦੇਖ ਲਓ, ਉੱਪਰ ਡਰੈਸ ਲਾ ਦਿੰਦੇ ਆ ਤੁਹਾਨੂੰ। ਲਓ ਜੀ, ਇੱਦਾਂ ਸਕਰਟ ਲੱਗ, ਸਕਰਟ ਦੇ ਨਾਲ ਡਰੈਸ ਆ ਇਹ, ਬਿਲਕੁਲ ਪਿਆਰੀ ਚੀਜ਼ ਆ ਹਟ ਕੇ। ਆ ਲਓ, ਉਸ ਤੋਂ ਬਾਅਦ ਔਰੇਂਜ ਕਲਰ ਦੇ ਵਿੱਚ। ਲਓ ਜੀ, ਦੇਖੋ ਪੂਰੀ ਘੈਂਟ ਵੈਰਾਈਟੀ ਆ Vivek Garments Nihal Singh wala ਤੇ। ਸੋ ਫਟਾਫਟ ਬੁੱਕ ਕਰ ਸਕਦੇ ਹੋ ਤੁਸੀਂ, ਕਿਸੇ ਵੀ ਭੈਣ ਨੇ ਮੰਗਵਾਉਣੀ ਹੈ ਘਰ ਬੈਠੇ ਮੰਗਵਾ ਸਕਦੇ ਹੋ। ਔਰੇਂਜ ਕਲਰ ਆ ਗਿਆ ਜੀ। ਡਿਜ਼ਾਈਨਿੰਗ ਸਾਰੇ ਤੁਸੀਂ ਦੇਖ ਹੀ ਚੁੱਕੇ ਹੋ, ਕਿੰਨੇ ਪਿਆਰੇ ਪਿਆਰੇ ਆਪਣੇ ਕੋਲੇ ਆ ਚੁੱਕੇ ਆ ਜੀ। ਲਓ, ਕਰ ਲਓ ਚੈੱਕ। ਆ ਲਓ, ਦੇਖੋ ਜੀ, ਬਿਲਕੁਲ ਹਟ ਕੇ ਡਿਜ਼ਾਈਨ ਆ, ਸੋਹਣੇ ਸੋਹਣੇ ਕਲਰ ਚਾਰਟ ਬਹੁਤ ਪਿਆਰੇ ਆ, ਰੇਟ ਬਿਲਕੁਲ ਵਾਜਬ ਆ, ਤੁਹਾਨੂੰ ਜ਼ਿਆਦਾ ਵੇਟ ਨਹੀਂ ਕਰਾਉਂਦੇ। ਜਿਹੜੇ ਪ੍ਰਾਈਸ ਆ ਇਹਦੇ ਸਿਰਫ ਲੱਗਣੇ ਤੁਹਾਨੂੰ ਉੱਨੀ ਸੌ ਨੜਿਨਵੇਂ ਰੁਪਏ। ਜਿਹੜੀ ਮਰਜ਼ੀ ਡਰੈਸ ਲੈ ਲਓ ਜੀ, ਬਾਜ਼ਾਰ 'ਚ ਘੱਟੋ ਘੱਟ ਇਹ ਪੰਤਾਲੀ ਸੌ ਪੰਜ ਹਜ਼ਾਰ ਦੀ ਰੇਂਜ ਡਰੈਸ ਵਿਕਦੀ ਆ, ਆਪਾਂ ਤੁਹਾਨੂੰ ਸਿਰਫ ਉੱਨੀ ਸੌ ਨੜਿਨਵੇਂ ਦੇ ਦੇਣੀ ਆ। ਜਿੱਥੇ ਤੁਸੀਂ ਇੰਨੇ ਪੈਸੇ ਇੱਕ ਡਰੈਸ 'ਤੇ ਬਾਜ਼ਾਰ 'ਚ ਲਾਉਣ ਜਾਣਾ, ਆਪਣੇ ਕੋਲੋਂ ਦੋ ਤੁਸੀਂ ਲੈ ਸਕਦੇ ਹੋ ਉਨੇ ਰੇਟਾਂ ਦੇ ਵਿੱਚ। ਆ ਲਓ ਜੀ, ਉੱਨੀ ਸੌ ਨੜਿਨਵੇਂ ਰੁਪਏ ਡਰੈਸ ਮਿਲਣੀ ਆ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜਾ ਮਰਜ਼ੀ ਕਲਰ ਲੈ ਲਓ। ਠੀਕ ਹੈ ਜੀ। ਸੋ ਪ੍ਰਾਈਜ਼ ਬਿਲਕੁਲ ਜੈਨੂਅਲ ਨੇ, ਵਾਜਬ ਰੇਟ ਨੇ, ਕਰਵਾ ਚੌਥ ਦੇ ਸਪੈਸ਼ਲ ਵੈਰਾਈਟੀ ਆ। ਹੋਰ ਵੀ ਵੈਰਾਈਟੀ ਬਹੁਤ ਆਪਣੇ ਕੋਲੇ ਆਈ ਜਾਂਦੀ ਆ। ਸੋ ਫਟਾਫਟ ਵੀਡੀਓ ਆਪਣੀ ਸ਼ੇਅਰ ਕਰ ਦਿਓ ਕਰ ਦਿਓ ਸਾਰੀਆਂ ਭੈਣਾਂ। ਇਹ ਦੇਖੋ, ਇੱਦਾਂ ਦੇ ਘੈਂਟ ਘੈਂਟ ਆਰਟੀਕਲ ਦੇਖੋ, ਵਰਕ ਕਿੰਨਾ ਸੋਹਣਾ ਹੋਇਆ ਵਾ ਬਾਟਮ ਦੇ ਉੱਪਰ। ਔਰ ਵੈਰਾਈਟੀ ਦਾ ਤੁਹਾਨੂੰ ਪਤਾ ਹੀ ਹੈ, ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਕਮੈਂਟ ਕਰਕੇ ਦੱਸ ਦਿਓ ਨਵਿਆਂ ਨੂੰ, ਤਾਂ ਕਿ ਹਰੇਕ ਦਾ ਟਰਸਟ ਬਣ ਜਾਵੇ। ਥੋੜ੍ਹਾ ਟਾਈਮ ਲੱਗਦਾ ਹੁੰਦਾ ਗਾ ਅਤੇ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਹਾਂ ਵੀ ਬਹੁਤ ਵਧੀਆ ਸਾਨੂੰ ਰਿਸਪੌਂਸ ਆਈ ਜਾਂਦਾ ਔਨਲਾਈਨ। ਸੋ ਫਟਾਫਟ ਵੀਡੀਓ ਸ਼ੇਅਰ ਕਰ ਦਿਓ ਜੀ। ਲਓ ਜੀ, ਪ੍ਰਾਈਸ ਲੱਗਣਾ ਸਿਰਫ ਉੱਨੀ ਸੌ ਨੜਿਨਵੇਂ ਰੁਪਏ ਤੁਹਾਨੂੰ, ਔਰ ਖੁੱਲ੍ਹੇ ਸੱਦੇ ਆ ਸਾਰੀਆਂ ਭੈਣਾਂ ਨੂੰ। ਕਰਵਾ ਚੌਥ 'ਤੇ ਵੈਰਾਈਟੀ ਫੁੱਲ ਆ ਚੁੱਕੀ ਆ। ਸੋ ਫਟਾਫਟ ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਿਓ, ਵੈਰਾਈਟੀ 'ਤੇ ਮਾਰ ਲਓ ਨਿਗਾਹ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ, ਬਾਕੀ ਸ਼ੋਪ 'ਤੇ ਆ ਜਿਓ ਜੀ। ਵੀਡੀਓ ਸ਼ੇਅਰ ਕਰ ਦਿਓ। ਪ੍ਰਾਈਸ ਲੱਗੂਗਾ ਸਿਰਫ ਤੁਹਾਨੂੰ ਉੱਨੀ ਸੌ ਨੜਿਨਵੇਂ ਰੁਪਏ। ਕਰ ਲਿਓ ਨੋਟ ਸਾਰੀਆਂ ਭੈਣਾਂ, ਵਾਜਬ ਰੇਟ ਆ ਬਿਲਕੁਲ। ਰੇਟ ਬਹੁਤ ਜ਼ਿਆਦਾ ਖਿੱਚਵੇਂ ਲਾਏ ਹੋਏ ਆ, ਕਿਉਂਕਿ ਮਾਰਜਨ ਆਪਣੇ ਘੱਟ ਕੀਤੇ ਹੋਏ ਆ, ਸੇਲ ਵਧਾਉਣੀ ਆ ਆਪਾਂ, ਵਧਣੀ ਤੁਹਾਡੇ ਸਾਰਿਆਂ ਦੇ ਨਾਲ ਹੀ ਆ। ਸੋ ਵੀਡੀਓ ਸ਼ੇਅਰ ਕਰ ਦਿਓ ਜੀ, ਪੇਜ ਕਰ ਲਿਓ ਫੋਲੋ। ਪਰ ਮਿਲਦੇ ਹਾਂ ਅਗਲੀ ਵੀਡੀਓ 'ਤੇ ਤੁਹਾਨੂੰ। ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ। ਔਰ ਫਟਾਫਟ ਆਰਡਰ ਕਰ ਲਓ, ਦੋ ਪੀਸ ਰਹਿ ਗਏ, ਤੁਹਾਨੂੰ ਆ ਵੀ ਨਿਗਾਹ ਕਰਵਾ ਦਈਏ। ਆ ਲਓ, ਬਿਲਕੁਲ ਵੱਖਰੀਆਂ ਚੀਜ਼ਾਂ ਸੀਗੀਆਂ, ਇਹ ਵੀ ਨਿਗਾਹ ਮਾਰ ਦਿਓ ਇੱਕ ਵਾਰੀ ਜਾਂਦੇ ਜਾਂਦੇ, ਪੰਦਰਾਂ ਮਿੰਟ ਤੁਹਾਡੇ ਪੂਰੇ ਹੋ ਜਾਣਗੇ ਸਾਰਿਆਂ ਦੇ ਇਹਦੇ ਵਿੱਚ। ਲਓ ਜੀ, ਇਹਦੇ ਇੱਕ ਪਹਿਲਾਂ ਮਜੈਂਟਾ ਕਲਰ ਵੀ ਦਿੱਤਾ ਸੀ ਤੁਹਾਨੂੰ ਨੀਚੇ ਸਭ ਤੋਂ ਫਸਟ ਵਾਲੇ ਪੀਸਾਂ 'ਚ, ਅਤੇ ਇਹ 'ਚ ਇੱਕ ਇਹ ਵਾਲਾ ਕਲਰ ਆ, ਕਿਉਂਕਿ ਸਾਰਿਆਂ ਦੇ ਵਿੱਚ ਹੀ ਕਲਰ ਹੈਗੇ, ਉੱਪਰ ਥੱਲੇ ਹੋ ਜਾਂਦੇ ਆ, ਮਾਲ ਜ਼ਿਆਦਾ ਖੁੱਲ੍ਹ ਜਾਂਦੇ ਕਈ ਵਾਰੀ। ਸੋ ਫਟਾਫਟ ਵੀਡੀਓ ਸ਼ੇਅਰ ਕਰ ਲਿਓ ਉੱਨੀ ਸੌ ਨੜਿਨਵੇਂ ਰੁਪਏ ਦੇ ਵਿੱਚ। ਹਾਂਜੀ, ਔਰ।